ਪਹਿਲਾਂ ਤਾਂ ਮੈਂ ਲੇਬਰ ਹੀ ਕਰਦਾ ਹੁੰਦਾ ਸੀਗਾ ਜੀ, ਅਤੇ ਲੇਬਰ ਕਰਦਾ ਹੁੰਦਾ ਸੀਗਾ ਅਤੇ ਉੱਥੋਂ ਆਪਣੇ ਇੱਕ ਆਪਣੇ ਮਿੱਤ ਮਿੱਤਰ ਜੀ ਨਾਂ ਦੇ ਹੈਗੇ ਨੇਗੇ, ਉਹਨਾਂ ਪਬਲੀਕੇਸ਼ਨ ਤਰਕ ਭਾਰਤੀ, ਅਤੇ ਉਹਨਾਂ ਨੇ ਉੱਥੋਂ ਲੇਬਰ ਚੌਂਕ 'ਚ ਆਏ ਸੀਗੇ ਵੀ ਕੋਈ ਬੰਦਾ ਚਾਹੀਦਾ ਜਿਹੜਾ 10-12 ਪੜ੍ਹਿਆ ਹੋਵੇ, ਵੀ ਜਿਹੜਾ ਵੀ ਕੰਮ ਕਰ ਸਕਦਾ ਹੋਵੇ ਜੀ। ਅਤੇ ਉੱਥੇ ਮੈਂ ਖੜ੍ਹਾ ਸੀਗਾ, ਮੈਂ ਕਿਹਾ ਚੱਲ ਮੈਂ ਚੱਲ ਵੜਦਾ ਜੀ, ਕਿਹੜਾ ਬੱਠਲ ਹੀ ਚੱਕਣੇ ਨੇ, ਕਿਹੜਾ ਕੁਰਸੀ 'ਤੇ ਬੈਠਣਾ ਜੀ। ਅਤੇ ਉੱਥੋਂ ਮੈਨੂੰ ਲੈ ਗਏ ਸੀਗੇ ਜੀ। ਅਤੇ ਉੱਥੇ ਫਿਰ ਮੈਨੂੰ ਪੁੱਛਦੇ ਜੀ ਪੜ੍ਹਨਾ ਆਉਂਦਾ ਨਹੀਂ? ਮੈਂ ਕਿਹਾ ਨਹੀਂ ਜੀ, ਮੈਨੂੰ ਤਾਂ ਐਂ ਸੀ ਬੱਠਲ ਹੀ ਚੱਕਣੇ, ਮੈਂ ਤਾਂ ਆ ਗਿਆ ਜੀ। ਅਤੇ ਉਹ ਕਹਿੰਦੇ ਚੱਲ ਕੋਈ ਨਹੀਂ, ਅੱਜ ਦਾ ਦਿਨ ਤਾਂ ਲਾ। ਫਿਰ ਹੌਲੀ ਹੌਲੀ ਉਹਨਾਂ ਨੂੰ ਲੱਗਿਆ ਵੀ ਮੁੰਡਾ ਕੰਮ ਕਰਨ ਵਾਲਾ ਕਰ ਲੂਗਾ, ਅਤੇ ਉਹਨਾਂ ਨੇ ਫਿਰ ਮੈਨੂੰ ਹੌਲੀ ਹੌਲੀ ਕਿਤਾਬਾਂ ਨਾਲ ਪਹਿਲਾਂ ਚੱਕ ਧਰਤੀ ਰੱਖਿਆ ਜੀ, ਫਿਰ ਹੌਲੀ ਹੌਲੀ ਉਹਨਾਂ ਨੇ ਮੈਨੂੰ ਪੜ੍ਹਨਾ ਸਿਖਾਇਆ ਜੀ। ਉੱਥੇ ਨਾ ਕੁੜੀਆਂ ਕੰਮ ਕਰਦੀਆਂ ਹੁੰਦੀਆਂ ਸੀ, ਉਹ ਬਕਾਇਦਾ ਨਾ ਅੱਧਾ ਅੱਧਾ ਘੰਟਾ, ਘੰਟਾ ਘੰਟਾ ਲਾ ਕੇ ਨਾ ਮੈਨੂੰ ਅਖਬਾਰ ਲੈ ਕੇ ਬਹਿ ਜਾਂਦੀਆਂ ਸੀਗੀਆਂ, ਉਹ ਪੜ੍ਹਾਉਂਦੀਆਂ ਹੁੰਦੀਆਂ ਸੀ ਜੋੜ ਜੋੜ ਕੇ ਜੀ। ਊੜੇ ਆੜੇ ਤੋਂ ਸਟਾਰਟ ਕਰਕੇ ਹੌਲੀ ਹੌਲੀ ਉਹਨਾਂ ਨੇ ਪੜ੍ਹਨਾ ਲਿਖਣਾ ਸਿਖਾਇਆ ਸੀਗਾ ਜੀ। ਫਿਰ ਪੜ੍ਹਨ ਤੋਂ ਬਾਅਦ ਫਿਰ ਹੌਲੀ ਹੌਲੀ ਫਿਰ ਮੈਂ ਉਹਨਾਂ ਦੀ ਮਾਰਕੀਟਿੰਗ ਦਾ ਕੰਮ ਕਰਦਾ ਰਿਹਾ ਜੀ। ਫਿਰ ਐਗਜੀਬਿਸ਼ਨ ਵਗੈਰਾ ਵੀ ਹੁੰਦੀਆਂ ਸੀ, ਫਿਰ ਉਹ ਲਾਉਂਦਾ ਰਿਹਾ ਜੀ। ਅਤੇ ਜਦੋਂ ਉਹਨਾਂ ਲਵੇ ਆਇਆ ਸੀ ਉਦੋਂ ਘਰ ਦੇ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਸੀਗੇ ਜੀ, ਅਤੇ ਆਰਥਿਕ ਤੌਰ 'ਤੇ ਕਮਜ਼ੋਰੀ ਸੀ, ਅਤੇ ਇਹਨਾਂ ਕਰਕੇ ਹੀ ਲੇਬਰ ਚੌਂਕ 'ਚ ਜਾਣਾ ਪੈਂਦਾ ਸੀਗਾ ਜੀ।
ਹੁਣ ਕਿੱਦਾਂ ਦੇ, ਹੁਣ ਕਿਆ ਇਹ ਇੱਥੇ ਕੰਮ ਕਰਨ ਦੇ ਬਾਅਦ ਵਧਿਆ ਜਦੋਂ ਕਿਤਾਬਾਂ 'ਚ ਆਏ ਹੋ?
ਇੱਥੇ ਵੀ ਆਉਣ ਨਾਲ ਫਰਕ ਪਿਆ ਜੀ ਕਿਤਾਬਾਂ ਦੇ। ਬਾਕੀ ਐਂ ਵੀ ਜਦੋਂ ਉਹਨਾਂ ਲਵੇ ਕੰਮ ਕਰਦੇ ਸੀ ਉਦੋਂ ਵੀ ਹੌਲੀ ਹੌਲੀ ਜੇ ਕਿਤਾਬਾਂ ਦਾ ਕੰਮ ਕਰਦੇ ਸੀ, ਨਾਲ ਨਾਲ ਹੌਲੀ ਹੌਲੀ ਮਾੜਾ ਮੋਟਾ ਉਹ ਵੀ ਆਰਥਿਕ ਤੌਰ 'ਤੇ ਸਪੋਰਟ ਕਰ ਦਿੰਦੇ ਹੁੰਦੇ ਸੀਗੇ, ਅਤੇ ਉਹਨਾਂ ਕਰਕੇ ਹੁਣ ਹੌਲੀ ਹੌਲੀ ਐਂ ਸੈੱਟ ਹੋ ਗਿਆ ਜੀ, ਘਰ ਦੇ ਹਾਲਾਤ ਵੀ ਸੈੱਟ ਹੋ ਗਏ ਅਤੇ ਆਪਣੇ ਆਪੋ ਆਪਣੀ ਜ਼ਿੰਦਗੀਆਂ 'ਚ ਵੀ ਸੈੱਟ ਹੋ ਗਏ ਜੀ।
ਨਾ ਬੁੱਕਾਂ ਸ਼ੌਂਕ ਹੈ ਨਹੀਂ ਸੀ, ਬਰਾਦਰ ਪਹਿਲਾਂ ਲਾਇਬ੍ਰੇਰੀ ਕਰਦੇ ਸੀ, ਦਿਹਾੜੀ ਵਗੈਰਾ। ਇਹਨਾਂ ਬੁੱਕਾਂ ਦਾ ਸ਼ੌਂਕ ਹੈਗਾ ਪਹਿਲਾਂ ਵੇਚਣ ਦਾ, ਦੁਬਾਰਾ ਪੜ੍ਹਨ ਦਾ ਪੈ ਗਿਆ। ਇਹ ਇੱਥੇ ਨਾ ਪੱਕੀ ਸਟਾਲ ਲਾਈ ਹੋਈ ਸੀ, ਮਤਲਬ ਕਿ ਹੋ ਗਏ 7-8 ਮਹੀਨੇ। ਉਸ ਤੋਂ ਬਾਅਦ ਮੈਂ ਹੁਣੇ ਜੁੜਿਆ 2-3 ਮਹੀਨਿਆਂ ਤੋਂ, ਵੀ ਰਿਸਪੌਂਸ ਵਧੀਆ ਮਿਲਿਆ ਕੰਮ। ਮੈਂ ਵੀ ਸੋਚਿਆ ਵੀ ਡਰਾਈਵਰੀ ਕਰਦਾ, ਕਿਉਂ ਨਾ ਆਪਾਂ ਆਪਦੇ ਕੰਮ 'ਤੇ ਜਾਇਆ ਜਾਵੇ ਹੁਣ।
ਕਿੱਦਾਂ ਲੱਗੀਆਂ ਕਿਤਾਬਾਂ ਦਾ ਕੰਮ?
ਵਧੀਆ ਕੰਮ ਹੈ ਇਹਦੇ ਵਿੱਚ, ਹੋਰ ਬੰਦਾ ਹੋਰ ਲਗਾਤਾਰ ਸਿੱਖਦਾ ਰਹਿੰਦਾ ਜੀ। ਹੁਣ ਮੈਨੂੰ ਵੀ ਕਿਤਾਬਾਂ ਪੜ੍ਹਨ ਦਾ ਸ਼ੌਂਕ, ਪਹਿਲਾਂ ਪਹਿਲਾਂ ਮੈਂ ਇੰਨਾ ਪੜ੍ਹਦਾ ਨਹੀਂ ਸੀ, ਬੁੱਕਾਂ ਘਰੇ ਪਈਆਂ ਰਹੇ, ਮੈਂ ਕਿਹਾ ਧਿਆਨ ਨਹੀਂ ਦਿੰਦਾ ਸੀ। ਹੁਣ ਆ ਵੀ ਹੁਣ ਮੈਨੂੰ ਵੀ ਬੁੱਕਾਂ ਪੜ੍ਹਨ ਦਾ ਥੋੜ੍ਹਾ ਸ਼ੌਂਕ ਪੈ ਗਿਆ, ਨਾਲ ਵੀ ਨਿੱਤ ਬੰਦਾ ਨਵੀਂ ਨਵੀਂ ਗੱਲ ਸਿੱਖਦਾ ਜੀ।
ਇਹ ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ। ਆਪਾਂ ਆਮ ਤੌਰ 'ਤੇ ਢਾਬਿਆਂ 'ਤੇ ਜਾਂਦੇ ਹਾਂ, ਖਾਣਾ ਖਾਣ ਜਾਂਦੇ ਹਾਂ, ਇੰਜੋਏ ਕਰਨ ਜਾਂਦੇ ਹਾਂ ਪਰਿਵਾਰ ਨਾਲ, ਪਰ ਕਿਤੇ ਨਾ ਕਿਤੇ ਇਹਦੀ ਜ਼ਰੂਰਤ ਹੈ, ਹਰ ਇੱਕ ਥਾਂ 'ਤੇ ਇਹਦੀ ਜ਼ਰੂਰਤ ਹੈ। ਸਰਕਾਰ ਵੱਲੋਂ ਵੀ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ, ਸਕੂਲਾਂ ਦੇ ਵਿੱਚ ਲਾਇਬ੍ਰੇਰੀਆਂ ਦਾ ਗਠਨ ਕੀਤਾ ਜਾ ਰਿਹਾ। ਇਹਦਾ ਕਾਰਨ ਇਹ ਹੈ ਕਿ ਆਪਣੇ 'ਚ ਬਹੁਤ ਵੱਡੀ ਘਾਟ ਆ ਗਈ। ਆਪਣੀ ਜਿਹੜੀ ਨੌਜਵਾਨੀ ਹੈ ਅਸਲ ਦੇ ਵਿੱਚ ਉਹ ਕਿਤਾਬਾਂ ਤੋਂ ਦੂਰ ਹੋ ਗਈ ਅਤੇ ਮੋਬਾਈਲ ਦੇ ਨੇੜੇ ਹੋ ਗਈ। ਸੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਪਰ ਕਿਤਾਬਾਂ ਨੂੰ ਆਪਾਂ ਕਿਤੇ ਨਾ ਕਿਤੇ ਜਾ ਕੇ ਭੁੱਲ ਗਏ। ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ। ਕਿਤਾਬਾਂ ਤਾਂ ਮਤਲਬ ਕਿ ਇੰਨੀਆਂ ਵਧੀਆ ਮਤਲਬ ਕਿ ਗਿਆਨ ਦਾ ਮਤਲਬ ਸੋਮਾ ਨੇ, ਇਹਨਾਂ ਨੂੰ ਆਪਾਂ ਪੜ੍ਹ ਕੇ ਆਪਾਂ ਜ਼ਿੰਦਗੀ ਦੀ ਆਪਣੀ ਸੇਧ ਲੈ ਸਕਦੇ ਹਾਂ।
ਵਧੀਆ ਲੱਗੇ ਨੌਜਵਾਨਾਂ ਨੇ ਇੱਥੇ ਕੰਮ ਕੀਤਾ ਫਿਰ?
ਬਹੁਤ ਵਧੀਆ। ਮੈਂ ਦੇਖਿਆ, ਮੈਂ ਇਹਦੇ ਨਾਲ ਗੱਲਬਾਤ ਵੀ ਕੀਤੀ ਨੌਜਵਾਨ ਨਾਲ। ਅਸਲ ਦੇ ਵਿੱਚ ਇਹ ਕਿਸੇ ਸਕੂਲ 'ਚ ਨਹੀਂ ਗਿਆ, ਕਿਤੇ ਪੜ੍ਹਿਆ ਨਹੀਂ, ਪਰ ਇਹ ਕਿਤਾਬਾਂ ਪੜ੍ਹ ਸਕਦਾ ਅਤੇ ਕਿਤਾਬਾਂ ਦੀ ਸਟਾਲ ਲਾਉਣ ਦਾ ਇਹਨੂੰ ਸ਼ੌਂਕ ਹੈ।
ਸੋ ਇਹ ਬਹੁਤ ਵਧੀਆ, ਮਤਲਬ ਕਿਤੇ ਨਾ ਕਿਤੇ ਜਾ ਕੇ ਇਹ ਜਿਹੜਾ ਆਪਣੀ ਨੌਜਵਾਨੀ ਨੂੰ ਉਤਸ਼ਾਹਿਤ ਕਰਨ ਦਾ ਕੰਮ ਕਰ।
ਲਈ ਅਸੀਂ ਵਿਜ਼ਿਟ ਕਰਦੇ ਹੀ ਰਹਿੰਦੇ ਹਾਂ ਇੱਥੇ। ਮਤਲਬ ਚੰਗੀ ਗੱਲ ਹੈ ਜੀ, ਵਧੀਆ ਗੱਲ ਹੈ। ਫਸਟ ਟਾਈਮ ਇਹ ਚੀਜ਼ ਦੇਖੀ ਹੈ ਵੀ ਕੋਈ ਮਤਲਬ ਜਿਸ ਜਗ੍ਹਾ 'ਤੇ ਆਪਾਂ ਫੂਡ ਵਗੈਰਾ ਖਾਂਦੇ ਹਾਂ, ਉੱਥੇ ਇਹ ਚੀਜ਼ਾਂ ਪ੍ਰੋਵਾਈਡ ਕਰ ਰਹੇ ਨੇਗੇ। ਇਹ ਬਹੁਤ ਘੱਟ ਰੇਅਰ ਦੇਖਣ ਨੂੰ ਮਿਲਦੀ ਹੈ। ਜੇ ਆਪਾਂ ਪੰਜਾਬ ਦੇ ਵਿੱਚ ਕਿਸੇ ਜਗ੍ਹਾ 'ਤੇ ਵੀ ਦੇਖਦੇ ਹਾਂ ਤਾਂ ਬਹੁਤ ਘੱਟ ਹੈਗੀ।
ਕਿਸ ਤਰ੍ਹਾਂ ਦੀ ਬੁੱਕਸ ਲੱਗੀਆਂ, ਕਿਸ ਤਰ੍ਹਾਂ ਮਤਲਬ ਕਿ ਕਿੱਦਾਂ ਵਧੀਆ ਲੱਗੀਆਂ ਤੁਹਾਨੂੰ?
ਸਰ, ਬੁੱਕਸ ਤਾਂ ਇੱਦਾਂ ਗਾ ਜੋ ਵੀ ਕਿਸੇ ਵੀ ਚੀਜ਼ ਦੇ ਵਿੱਚ ਆਪਣਾ ਇੰਟਰਸਟ ਹੈਗਾ, ਲਾਈਕ ਜਿੱਦਾਂ ਮੈਨੂੰ ਆ ਕੋਈ ਕਿਸੇ ਦੀ ਜੀਵਨੀ ਪੜ੍ਹਨ ਦੇ ਵਿੱਚ, ਤਾਂ ਉਹ ਸਾਰੀਆਂ ਵਿਜ਼ਿਟ ਮਤਲਬ ਇੱਥੇ ਬੁੱਕਾਂ ਪ੍ਰੋਵਾਈਡ ਹੈਗੀਆਂ ਨੇ ਜੀ ਆਪਾਂ ਨੂੰ। ਜੋ ਵੀ ਆਪਾਂ ਜਿੱਦਾਂ ਵੀ ਜਿਹਦੀ ਵੀ ਚਾਹੀਦੀ ਆ, ਤੁਹਾਨੂੰ ਸਾਰੀਆਂ ਹੀ ਬੁੱਕਸ ਇੱਥੋਂ ਮਿਲ ਜਾਣਗੀਆਂ।
ਵਧੀਆ ਲੱਗਿਆ ਕਿ ਇਸ ਤਰ੍ਹਾਂ ਦੇ
ਹਾਂਜੀ, ਬਹੁਤ ਵਧੀਆ ਲੱਗਿਆ ਸਰ।